hello ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Made punjabi ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਦੁਨੀਆ ਦੀ ਐਸੀ ਰਾਈਫਲ ਬਾਰੇ ਜੋ ਹਵਾ, ਪਾਣੀ ਅਤੇ ਮਿੱਟੀ ਤਿੰਨਾਂ ਵਿੱਚ ਚੱਲ ਸਕਦੀ ਹੈ, AK47। ਇਹ ਰਾਈਫਲ 1947 ਵਿੱਚ ਬਣੀ ਸੀ। ਇਸ ਦਾ ਅਵਿਸ਼ਕਾਰ ਮਿਖਾਲੀ ਕਲਾਸ਼ਕੋਵ ਨੇ ਕੀਤਾ ਸੀ। ਉਹਨਾਂ ਨੇ ਇਸ ਅਵਿਸ਼ਕਾਰ ਤੋਂ ਕੋਈ ਵੀ ਪੈਸਾ ਨਹੀਂ ਕਮਾਇਆ। 2013 ਚ 94 ਸਾਲ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ। AK47 rifle 'ਚ ਇੱਕ ਵਾਰ ਵਿੱਚ 30 ਗੋਲੀਆਂ ਭਰ। ਇਸ ਰਾਈਫਲ ਦੀ ਨਲੀ ਵਿੱਚੋਂ ਗੋਲੀ ਨਿਕਲਣ ਦੀ ਸਪੀਡ 710 ਮੀਟਰ ਪ੍ਰਤੀ ਸੈਕਿੰਡ ਹੈ। ਇਸ ਬੰਦੂਕ ਵਿੱਚੋਂ ਇੱਕ ਸੈਕਿੰਡ ਵਿੱਚ 6 ਗੋਲੀਆਂ ਨਿਕਲਦੀਆਂ ਹਨ, ਯਾਨੀ ਕਿ 1 ਮਿੰਟ ਵਿੱਚ 600 ਰਾਉਂਡ ਫਾਇਰ ਕਰ ਸਕਦੀ ਹੈ। ਇਸ ਨੂੰ ਚਲਾਉਣ ਲਈ ਕੋਈ ਖਾਸ ਟ੍ਰੇਨਿੰਗ ਦੀ ਲੋੜ ਨਹੀਂ ਪੈਂਦੀ। ਇਸ ਦੀ ਸਾਫ਼ ਸਫਾਈ ਕਰਨਾ ਅਤੇ ਇਸ ਨੂੰ ਮੇਨਟੇਨ ਰੱਖਣਾ ਸੌਖਾ ਹੁੰਦਾ ਹੈ। ਇਹ ਦੁਨੀਆ ਦੀਆਂ ਸਾਰੀਆਂ ਰਾਈਫਲਾਂ ਤੋਂ ਹਲਕੀ ਰਾਈਫਲ ਹੈ। ਲੋਡ ਹੋਣ ਤੋਂ ਬਾਅਦ 4 ਕਿਲੋਗ੍ਰਾਮ ਦੀ ਹੁੰਦੀ ਹੈ। ਆਟੋਮੈਟਿਕ ਤੇ ਇੱਕ ਵਾਰ ਦੱਬਣ ਤੇ ਇੱਕ ਗੋਲੀ ਨਿਕਲਦੀ ਹੈ ਅਤੇ ਸੈਮੀ ਆਟੋ ਵਿੱਚ ਇੱਕ ਵਾਰ ਦਬਾਉਣ ਤੇ ਕਈ ਗੋਲੀਆਂ ਨਿਕਲਦੀਆਂ ਹਨ। ਆਧੁਨਿਕ AK47 ਵਿੱਚ ਲਾਂਚਰ ਨੂੰ ਵੀ ਲੋਡ ਕੀਤਾ ਜਾ ਸਕਦਾ ਹੈ। ਇਸ ਰਾਈਫਲ ਦੀ ਲਾਈਫ 6000 ਤੋਂ 15,000 ਰਾਉਂਡ ਫਾਇਰ ਕਰਨ ਦੀ ਹੁੰਦੀ ਹੈ। ਇਸ ਦੀ ਮਾਰ 300 ਮੀਟਰ ਤੱਕ ਹੁੰਦੀ ਹੈ। ਜੇਕਰ ਕੋਈ ਚੰਗਾ ਸ਼ੂਟਰ ਹੋਵੇ ਤਾਂ 800 ਮੀਟਰ ਦੂਰ ਤੱਕ ਵੀ ਨਿਸ਼ਾਨਾ ਲਗਾ ਸਕਦਾ। ਕਿਹੋ ਜਿਹੀ ਲੱਗੀ ਅੱਜ ਦੀ ਵੀਡੀਓ? ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ Made punjabi ਨੂੰ ਸਬਸਕ੍ਰਾਈਬ ਕਰ ਲਓ।